ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਬਲੌਗ ਦੇ ਵਿੱਚ। ਕੱਲ੍ਹ ਵੀ ਤੁਹਾਨੂੰ ਇੱਕ ਆਪਾਂ ਮਾਰਵਾੜੀ ਬੱਚੀ ਦਿਖਾਈ ਸੀ, ਬਹੁਤ ਸੋਹਣੀ, ਤੇ ਉਹ ਤੋਂ ਵੀ ਛੋਟੀ ਬੱਚੀ ਅੱਜ ਇੱਕ ਹੋਰ ਨਵੀਂ ਜਿਹੜੀ ਤੁਹਾਨੂੰ ਆਪਣੇ ਫਾਰਮ ਤੇ ਆਪਾਂ ਦਿਖਾਉਣ ਲੱਗੇ ਆ। ਬਹੁਤ ਸ਼ਾਨਦਾਰ ਤੇ ਬਹੁਤ ਸੋਹਣੀ ਬੱਚੀ ਹੈ, ਸ਼ੋਅ ਕੁਆਲਿਟੀ ਵਾਲੀ ਬੱਚੀ ਹੈ ਬੇਲੀਓ। ਇਹ ਵੀ ਕੱਲ੍ਹ ਜਿਹੜੀ ਦਿਖਾਈ ਸੀ ਉਹ ਵੀ ਸ਼ੋਅ ਕੁਆਲਿਟੀ ਵਾਲੀ ਬੱਚੀ ਸੀ ਤੇ ਇਹ ਵੀ ਸ਼ੋਅ ਕੁਆਲਿਟੀ ਵਾਲੀ ਬੱਚੀ ਹੈ। ਤੇ ਜੇ ਆਪਾਂ ਹੁਣ ਇਹਦੀ ਡਿਟੇਲ ਦੀ ਗੱਲ ਕਰ ਲਈਏ ਬੇਲੀਓ ਬੱਚੀ ਦੀ, ਤੇ ਏਜ ਬੱਚੀ ਦੀ ਹਾਲੇ 6 ਕੁ ਮਹੀਨੇ ਏਜ ਹੈ। ਤੇ ਜੇ ਆਪਾਂ ਬਲੱਡ ਲਾਈਨ ਦੀ ਗੱਲ ਕਰ ਲਈਏ ਬੇਲੀਓ, ਗੋਲਡਨ ਰੌਕ ਦੀ ਇਹ ਜਿਹੜੀ ਪੋਤੀ ਹੈ ਇਹ ਬੱਚੀ, ਤੇ ਅਰਾਵਤ ਘੋੜੇ ਦੀ ਬੱਚੀ ਹੈ। ਅਰਾਵਤ ਘੋੜਾ ਤੁਸੀਂ ਦੇਖਿਆ ਹੋਣਾ, ਨਹੀਂ ਦੇਖਿਆ ਤਾਂ ਆਪਣੇ ਫਾਰਮ 'ਤੇ ਘੋੜਾ ਸੀਗਾ ਉਹ, ਤੇ ਪਿੱਛੇ ਤੁਸੀਂ ਵੀਡੀਓ 'ਚ ਜਾ ਕੇ ਅਰਾਵਤ ਦੀਆਂ ਵੀਡੀਓ ਆ ਜਿਹੜੀਆਂ ਉਹ ਦੇਖ ਸਕਦੇ ਆ। ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਘੋੜਾ ਸੀਗਾ, ਤੇ ਉਹਦੀ ਇਹ ਬੱਚੀ ਹੈ, ਡਾਇਰੈਕਟ ਗੋਲਡਨ ਰੌਕ ਦੀ ਪੋਤੀ ਹੈ। ਤੇ ਕੰਨਾਂ ਕੁੰਨਾਂ ਪੱਖੋਂ, ਮਾਰਕਿੰਗ ਪੱਖੋਂ ਤੁਸੀਂ ਹਰ ਪਾਸੋਂ ਦੇਖ ਸਕਦੇ ਆ A1, ਤੇ ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਜਿਹੜੀ ਬੱਚੀ ਹੈ ਬੇਲੀਓ, ਤੇ ਬਹੁਤ ਸੋਹਣੀ ਬਣਨ ਵਾਲੀ ਬੱਚੀ ਹੈ। ਜੇ ਕਿਸੇ ਵੀਰ ਨੇ ਚਾਹੀਦੀ ਹੋਵੇ, ਡੀਲ ਕਰਨੀ ਹੋਵੇ, ਜੇ ਫੋਨ 'ਤੇ ਡੀਲ ਕਰਨੀ ਹੈ ਤਾਂ ਥੱਲੇ ਆਪਾਂ ਮੋਬਾਇਲ ਨੰਬਰ ਦਿੱਤੇ ਆ, ਉਹਦੇ 'ਤੇ ਤੁਸੀਂ ਕਾਲ ਕਰਕੇ ਫੋਨ 'ਤੇ ਡੀਲ ਕਰ ਸਕਦੇ ਆ। ਤੇ ਜੇ ਕਿਸੇ ਵੀਰ ਨੇ ਆਪ ਦੇਖਣੀ ਹੋਵੇ ਬੱਚੀ ਆ ਕੇ, ਉਹ ਇੱਥੇ ਆਪਣੇ ਫਾਰਮ 'ਤੇ ਆ ਕੇ ਦੇਖ ਸਕਦਾ ਜੀ।
ਰੋਕ ਇਹਨੂੰ ਮਾੜਾ ਜਿਹਾ। ਬੱਚੀ ਥੱਲੇ ਕੰਨਾਂ ਤੇ।
ਤੇ ਜਿਹਨੇ ਕੋਲੇ ਆ ਕੇ ਦੇਖਣੀ ਹੈ ਬੱਚੀ, ਉਹ ਆਪਣੇ ਬੇਲੀਓ ਫਾਰਮ 'ਤੇ ਆ ਕੇ ਦੇਖ ਸਕਦਾ ਜੀ। ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ ਬੇਲੀਓ, ਫਰੀਦਕੋਟ ਦੇ ਵਿੱਚ ਇਹ ਪੈ ਜਾਂਦਾ ਹੈ ਤੇ ਬਾਜੇਖਾਨੇ ਦੇ ਬਿਲਕੁਲ ਨੇੜੇ ਹੈ। ਤੇ ਮੈਂ ਲੋਕੇਸ਼ਨ ਜਿਹੜੀ ਆ ਉਹਦੇ 'ਤੇ ਵੀ ਗੂਗਲ ਮੈਪ 'ਤੇ ਵੀ ਤੁਹਾਨੂੰ ਉਹ ਮੈਂਸ਼ਨ ਕਰੂੰਗਾ ਥੱਲੇ, ਤੇ ਤੁਸੀਂ ਇੱਥੇ ਆ ਕੇ ਜਿਹੜੀ ਆ ਉਹ ਬੱਚੀ ਆਪ ਦੇਖ ਸਕਦੇ ਆ, ਡੀਲ ਕਰ ਸਕਦੇ ਆ।
ਇਹ ਚੌਥਾ ਪੈਰ ਵੀ ਇਹਦਾ।
ਤੇ ਜੇ ਤੁਸੀਂ ਫੋਨ 'ਤੇ ਡੀਲ ਕਰਨੀ ਹੈ ਤਾਂ ਤੁਸੀਂ ਕਾਲ ਕਰਕੇ ਜਿਹੜੀ ਆ ਉਹ ਬੱਚੀ ਦੀ ਡੀਲ ਕਰ ਸਕਦੇ ਆ। ਮਾਰਕਿੰਗ ਮੂਰਕਿੰਗ ਕੰਨਾਂ ਕੁੰਨਾਂ ਪੱਖੋਂ ਤੁਸੀਂ ਦੇਖ ਹੀ ਸਕਦੇ ਆ, ਬੱਚੀ ਜਿਹੜੀ ਬਹੁਤ ਸ਼ਾਨਦਾਰ ਤੇ ਬਹੁਤ ਸੋਹਣੀ ਹੈ। ਤੇ ਜੇ ਆਪਾਂ ਮੇਲੀ ਬਾਲ ਭੌਰੀ ਦੀ ਗੱਲ ਕਰ ਲਈਏ ਤਾਂ ਆਪਣੇ ਜਿੰਨੇ ਵੀ ਫਾਰਮ 'ਤੇ ਜਾਨਵਰ ਆਉਂਦੇ, ਆਪਾਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਤੇ ਉਹਨਾਂ ਦੀ ਬਾਲ ਭੌਰੀ ਦੀ ਆਪਣੀ ਬਿਲਕੁਲ ਗਰੰਟੀ ਹੁੰਦੀ ਹੈ।
ਚੱਲ ਵੀ।
ਬਾਲ ਭੌਰੀ ਦੀ ਬਿਲਕੁਲ ਇਹ ਜਿਹੜੀ ਬੱਚੀ ਆ ਉਹ ਕਲੀਅਰ ਹੈ। ਤੇ ਮਾਰਕਿੰਗ ਮੁਰਕਿੰਗ ਤੁਸੀਂ ਦੇਖ ਸਕਦੇ ਆ, ਰੰਗ ਦੇਖ ਸਕਦੇ ਆ, ਬਾਡੀ ਪੱਖੋਂ ਦੇਖ ਸਕਦੇ ਹੋ, ਬਹੁਤ ਸੋਹਣਾ ਬੱਚੀ ਦੀ ਸਰੀਰ ਦੀ ਬਣਤਰ ਤੇ ਬਣਾਵਟ ਹੈ, ਤੇ ਬਹੁਤ ਹੀ ਸ਼ਾਨਦਾਰ ਜਿਹੜੀ ਬੱਚੀ ਹੈ ਬੇਲੀਓ ਇਹ। ਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਕਾਲ ਕਰਕੇ ਜੇ ਡੀਲ ਕਰਨੀ ਹੋਵੇ ਤਾਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਤੁਸੀਂ ਡੀਲ ਕਰ ਸਕਦੇ ਆ, ਕਿਉਂਕਿ ਬਾਅਦ 'ਚ ਫਾਰਮ ਦੇ ਜਾਨਵਰ ਸੇਲ ਹੋ ਜਾਂਦੇ ਆ। ਕੱਲ੍ਹ ਵੀ ਪਹਿਲਾਂ ਵਾਲੀ ਬੱਚੀ ਦੇ ਵੀ ਕਾਫੀ ਵੀਡੀਓ, ਇੱਕ ਵੀਡੀਓ ਪਾਈ ਸੀ ਆਪਾਂ, ਕਾਫੀ ਫੋਨ ਆਏ ਉਦੋਂ ਬਾਅਦ ਦੇ ਵਿੱਚ ਜਦੋਂ ਬੱਚੀ ਸੇਲ ਹੋ ਗਈ। ਇਸੇ ਲਈ ਜਿਹਨੇ ਵੀਡੀਓ ਦੇਖੀ ਹੈ ਤੇ ਡੀਲ ਕਰਨੀ ਹੈ ਤਾਂ ਤੁਰੰਤ ਫੋਨ ਕਰ ਲਿਆ ਕਰੋ। ਤੇ ਬਾਹਲਾ ਟਾਈਮ ਆਪਣੇ ਕੋਲੇ ਜਾਨਵਰ ਜਿਹੜਾ ਫਾਰਮ ਦੇ ਉੱਪਰ ਉਹ ਖੜ੍ਹਦਾ ਨਹੀਂ, ਕਿਉਂਕਿ ਆਪਾਂ ਨਵੇਂ ਜਾਨਵਰ ਆਉਂਦੇ ਰਹਿੰਦੇ ਆ ਤੇ ਪੁਰਾਣੇ ਸੇਲ ਹੁੰਦੇ ਰਹਿੰਦੇ ਆ। ਤੇ ਇਹ ਬੱਚੀ ਹੁਣ ਇਸ ਟਾਈਮ 'ਤੇ ਅਵੇਲੇਬਲ ਹੈ ਬੇਲੀਓ ਆਪਣੇ ਫਾਰਮ ਦੇ ਉੱਪਰ। ਤੇ ਜੇ ਕਿਸੇ ਭਰਾ ਨੇ ਬੱਚੀ ਲੈਣੀ ਹੋਵੇ ਫੋਨ 'ਤੇ ਕੰਟੈਕਟ ਕਰ ਲਓ, ਇੱਥੇ ਆ ਕੇ ਦੇਖ ਲਓ, ਤੇ ਕਿੱਦਾਂ ਦੀ ਲੱਗੀ ਬੱਚੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਧੰਨਵਾਦ।